Khanauri Border ਤੇ ਨੌਜਵਾਨ ਦੀ ਮੌਤ ਤੇ ਬਿਕਰਮ ਸਿੰਘ ਮਜੀਠੀਆ ਨੇ ਦੁੱਖ ਜਤਾਇਆ। ਉਹਨਾਂ ਇਸ ਪੂਰੇ ਘਟਨਾਕ੍ਰਮ ਤੇ ਮਾਨ ਸਰਕਾਰ ਨੂੰ ਵੀ ਕੋਸਿਆ। ਦਰਅਸਲ Khanauri Border ਤੇ ਕਰੀਬ 21 ਸਾਲ ਦੇ ਨੌਜਵਾਨ ਦੀ ਮੌਤ ਹੋਈ ਹੈ। ਇਸ ਨੌਜਵਾਨ ਦੀ ਪਛਾਣ ਬਠਿੰਡਾ ਜ਼ਿਲ੍ਹੇ ਦੇ ਸ਼ੁਭਕਰਨ ਸਿੰਘ ਵਜੋਂ ਹੋਈ ਹੈ। ਇਸ ਤੋਂ ਇਲਾਵਾ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਵੀ ਹੋਏ ਨੇ।
ਬੜੀ ਦੁਖਦਾਈ ਖਬਰ ਜੋ ਹੁਣੇ ਨਿਕਲ ਕੇ ਆ ਰਹੀ ਹੈ, ਜਿਹਦੇ ਬਾਰੇ ਮੈਂ 2:25 ਤੇ ਟਵੀਟ ਕੀਤਾ ਸੀ ਕਿ ਇੱਕ ਡੱਲੇਵਾਲ ਸਾਹਿਬ ਦੀ ਸਟੇਟਮੈਂਟ ਸੀ ਕਿ ਇੱਕ ਨੌਜਵਾਨ ਦੀ, ਕਿਸਾਨ ਦੀ ਇਹਦੇ 'ਚ ਗੋਲੀ ਲੱਗਣ ਕਾਰਨ ਡੈਥ ਹੋ ਗਈ ਹੈ। ਜਿੱਥੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ, ਅਫਸੋਸ ਹੈ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ, ਜਿਹੜੇ ਕਿਸਾਨੀ ਦੇ ਹੱਕ 'ਚ ਖਲੋਤੇ ਆ, ਉਸ ਨੌਜਵਾਨ ਦੇ ਪਰਿਵਾਰ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ, ਮਗਰ ਉਸ ਤੋਂ ਵੱਡਾ ਦੁੱਖ ਤੇ ਅਫਸੋਸ ਇਸ ਗੱਲ ਦਾ ਹੈ ਕਿ Punjab ਪੁਲਿਸ ਇੱਕ ਡਿਨਾਇਲ ਮੋਡ ਤੇ ਚੱਲ ਰਹੀ ਹੈ। 2:25 ਤੇ ਮੇਰੀ ਟਵੀਟ ਸੀ ਔਰ 3:15 ਤੇ 3:15 ਵਜੇ ਇਹ ਬਿਆਨ ਆਉਂਦਾ Punjab ਪੁਲਿਸ ਦਾ ਕਿ "No casualty reported in the ongoing protest. Let's prioritize accuracy over sensationalism. Please verify before you share." ਮੈਨੂੰ ਤਾਂ ਕਹਿਤਾ ਜੀ, let's prioritize about accuracy and sensationalize ਨਾ ਕਰੋ, ਮਤਲਬ ਕਿ ਬੜ੍ਹਾ ਚੜ੍ਹਾ ਕੇ ਨਾ ਕਹੋ। ਔਰ ਮੁੜ ਕੇ ਜਦੋਂ ਮੈਂ ਹੋਰ ਟਵੀਟ ਲਿਖਣ ਲੱਗਿਆ ਤੇ ਮੈਂ ਹੁਣੇ ਵੇਖਿਆ ਕਿ ਇਹਨਾਂ ਨੇ ਇਹ ਪੋਸਟ ਡਿਲੀਟ ਕਰਤੀ ਆ। ਥੱਲੇ ਆ ਰਿਹਾ, "Post has been deleted." ਮੈਂ ਇਹੀ ਪੁੱਛਣਾ ਚਾਹੁੰਦਾ ਸੀ ਕਿ ਚੀਫ ਮਿਨਿਸਟਰ ਸਾਹਿਬ ਜਾਂ ਤੁਸੀਂ, ਮੈਨੂੰ ਪਤਾ ਕਿਉਂਕਿ ਤੁਸੀਂ ਹੋਮ ਮਿਨਿਸਟਰ ਹੋ, ਤੁਸੀਂ ਇਹ ਸਾਰਾ ਕੰਮ ਆਪ ਦੇਖ ਰਹੇ ਹੋ, ਤੁਹਾਡੇ ਤੋਂ ਬਿਆਨ ਦਿੰਦੇ ਨੂੰ ਘਬਰਾਹਟ ਹੁੰਦੀ ਆ ਜਾਂ ਤੁਹਾਡੇ ਡੀਜੀਪੀ ਸਾਹਿਬ ਕਹਿ ਦਿੰਦੇ? ਇੱਕ ਆਪਦੀ ਵੈਬਸਾਈਟ ਤੋਂ ਟਵੀਟ ਕਰੀ ਜਾ ਰਹੇ। ਮੈਂ ਜੋ ਟਵੀਟ ਕਰ ਰਿਹਾ, ਆਪ ਕਰ ਰਿਹਾ, ਜੋ ਮੇਰੇ ਕੋਲ ਇਨਫੋਰਮੇਸ਼ਨ ਗਰਾਊਂਡ ਜ਼ੀਰੋ ਤੋਂ ਆ ਰਹੀ ਹੈ। ਔਰ ਤੁਸੀਂ ਇਸ ਡਿਨਾਇਲ ਮੋਡ ਤੇ ਹੋ ਕਿ ਹੁਣ ਤੁਸੀਂ ਰਿਅਲਾਈਜ਼ ਕਰ ਲਿਆ ਕਿ ਤੁਹਾਡਾ ਝੂਠ ਫੜਿਆ ਜਾਣਾ ਹੈ ਔਰ ਤੁਸੀਂ ਨਾਲ ਦੀ ਨਾਲ ਹੁਣ ਉਸ ਗੱਲ ਨੂੰ ਡਿਲੀਟ ਕਰਤਾ। ਤੁਸੀਂ ਤਾਂ ਅੱਜ ਤੱਕ ਇਸ ਗੱਲ ਤੇ ਡਿਨਾਇਲ ਤੇ ਹੋ ਕਿ Punjab ਦੀ ਧਰਤੀ ਤੇ, Punjab ਦੀ ਸਰਜ਼ਮੀਨ ਤੇ, ਜਿਹਦੇ ਹੋਮ ਮਿਨਿਸਟਰ ਤੁਸੀਂ, ਚੀਫ ਮਿਨਿਸਟਰ ਤੁਸੀਂ, ਇੱਥੇ ਅਥਰੂ ਗੈਸ ਚਲਾਏ ਜਾ ਰਹੇ ਆ। 100 ਤੋਂ ਵੱਧ ਕਿਸਾਨ ਜ਼ਖਮੀ ਹੋ ਗਿਆ ਪਿਛਲੇ ਕਈ ਦਿਨਾਂ 'ਚ। ਅੱਜ ਵੀ ਗੋਲੀਆਂ ਚੱਲ ਰਹੀਆਂ ਨੇ, ਅੱਜ ਵੀ ਉਹ ਰਬੜ ਬੁਲਟ ਵਰਤੇ ਜਾ ਰਹੇ ਆ ਜਿਹੜੇ ਜੰਮੂ ਕਸ਼ਮੀਰ 'ਚ ਬੈਨ ਹੋ ਗਏ ਆ, ਜਿਹਦੇ ਨਾਲ ਲੋਕ ਅੰਨ੍ਹੇ ਹੋ ਗਏ, ਡੈਥ ਹੋ ਗਈ, ਕੀ ਕੁਝ ਨਹੀਂ ਹੋ ਗਿਆ, ਕਿੰਨਾ ਜੰਮੂ ਕਸ਼ਮੀਰ 'ਚ ਰੌਲਾ ਪਿਆ। ਉਹ ਸਾਰੀ ਵੈਪਨਰੀ ਹੁਣ ਲਿਆ ਕੇ Punjab ਤੇ ਵਰਤੀ ਜਾ ਰਹੀ ਹੈ। ਔਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਜੇ Bhagwant Mann ਜੀ ਕਿਸਾਨਾਂ ਨਾਲ ਖਲੋਤੇ ਆ ਤੇ ਭਾਈ ਲਾਅ ਐਂਡ ਆਰਡਰ ਤੁਹਾਡਾ ਜ਼ਿੰਮੇਵਾਰੀ ਹੈ, ਕਾਰਵਾਈ ਕਿਉਂ ਨਹੀਂ?
ਤੁਹਾਨੂੰ ਇੱਕ ਉਹ ਮੈਸੇਜ ਆਉਂਦਾ ਹੈ ਹਰਿਆਣੀ ਸਰਕਾਰ ਤੋਂ, ਖੱਟਰ ਸਾਹਿਬ ਤੋਂ, ਕਿ ਜੀ ਕੋਈ ਪੋਕਲੇਨ, ਕੋਈ ਜੇਸੀਬੀ, ਕੋਈ ਹੈਵੀ ਡਿਊਟੀ ਮਸ਼ੀਨਰੀ ਅੰਬਾਲਾ ਬਾਰਡਰ ਵੱਲ ਜਾਂ ਸਿੰਘੂ ਬਾਰਡਰ, Shambhu border ਵੱਲ ਲਿਜਾਣ ਨਹੀਂ ਦੇਣੀ ਚਾਹੀਦੀ। ਤੁਸੀਂ ਇੱਕ ਮਿੰਟ 'ਚ ਉਹਨੂੰ ਲਾਗੂ ਕਰਦੇ ਹੋ। ਇਹ ਵੀ ਮੈਂ ਟਵੀਟ ਕੀਤਾ ਸੀ ਸਵੇਰੇ। ਹੁਣ ਤੁਹਾਡੀ ਚੋਰੀ ਫੜੀ ਗਈ ਕਿ ਇੱਕ ਨੌਜਵਾਨ ਜਿਹਦੀ ਸ਼ੁਭਕਰਨ ਨਾਂ ਦੱਸਿਆ ਜਾ ਰਿਹਾ, ਜ਼ਿਲ੍ਹਾ ਬਠਿੰਡੇ ਤੋਂ, 23 ਸਾਲ ਦੀ ਮਹਿਜ ਉਹਦੀ ਉਮਰ, ਉਹਦੀ ਫੋਟੋ ਵੀ ਮੇਰੇ ਕੋਲ ਆ, ਮਗਰ ਮੈਂ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਪਰਿਵਾਰ ਵਾਸਤੇ ਅੱਗੇ ਬੜੀ ਦੁੱਖ ਦੀ ਘੜੀ ਹੈ। ਮਗਰ ਮੈਂ Punjab ਪੁਲਿਸ ਨੂੰ ਕਹਿਣਾ, Bhagwant Mann ਨੂੰ ਕਹਿਣਾ, ਜਿਹਦੀ ਹੋਮ ਮਿਨਿਸਟਰ ਮਾਨ ਸਾਹਿਬ ਤੁਹਾਡੀ ਇਹ ਦੇਖ ਰੇਖ ਹੇਠ ਥੱਲੇ ਆ ਇਹ ਲਾਅ ਐਂਡ ਆਰਡਰ, ਤੁਹਾਡੀ ਸਾਰੀ ਪੁਲਿਸ ਉੱਥੇ ਆ, ਤੁਹਾਡਾ ਮੋਸਟ ਫੇਵਰੇਟ ਅਫਸਰ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਉੱਥੇ ਤੁਰਿਆ ਫਿਰਦਾ, ਆਈਜੀ, ਡੀਆਈਜੀ, ਏਡੀਜੀਪੀ ਉੱਥੇ ਤੁਰੇ ਫਿਰਦੇ ਆ। ਔਰ ਕਿਸ ਤਰੀਕੇ ਨਾਲ ਗੋਲੇਬਾਰੀ ਹੋ ਰਹੀ ਹੈ, ਕਿਸ ਤਰੀਕੇ ਨਾਲ ਅਥਰੂ ਗੈਸ ਸਿੱਟੇ ਜਾ ਰਹੇ ਹੈ, ਕਿਸ ਤਰੀਕੇ ਨਾਲ ਪਹਿਲਾਂ ਤਾਂ ਰਬੜ ਬੁਲਟ ਦੀ ਗੱਲ ਸੀ, ਹੁਣ ਐਕਚੁਅਲ ਫਾਇਰ ਹੋਣੇ ਸ਼ੁਰੂ ਹੋ ਗਏ ਆ, ਜਿਹਦੀ ਕੈਜੁਅਲਟੀ ਰਿਪੋਰਟ। ਔਰ ਇਸ ਗੱਲ ਦਾ ਮੈਨੂੰ ਬੜਾ ਡਰ ਸੀ ਸਵੇਰੇ, ਔਰ ਉਹ ਅਸਲੀਅਤ ਸਾਹਮਣੇ ਆ ਗਈ ਆ। ਹੁਣ ਵੀ ਮੈਂ ਤੁਹਾਨੂੰ ਕਹਿਣਾ, Punjab ਦੀ ਧਰਤੀ 'ਚ ਕਿਸਾਨ ਬੈਠੇ ਹਰਿਆਣੇ ਨਹੀਂ ਗਏ ਆ, ਉਹਨਾਂ ਦੀ ਹਿਫਾਜ਼ਤ, ਉਹਨਾਂ ਦੀ ਬਚਾਅ ਕਰਨ ਦੀ ਜ਼ਿੰਮੇਵਾਰੀ Bhagwant Mann ਜੀ ਤੁਹਾਡੀ ਹੈ, ਜਿਹਦੇ 'ਚ ਤੁਸੀਂ ਫੇਲ ਹੋ ਰਹੇ ਹੋ।
ਬੜੇ ਦੁੱਖ ਦੀ ਗੱਲ ਹੈ ਕਿ ਅੱਜ ਜੋ ਘਟਨਾ ਵਾਪਰੀ ਹੈ, ਜੋ ਕਿਸਾਨ ਪਿਛਲੇ ਕਈ ਦਿਨਾਂ ਤੋਂ ਜਿਹੜਾ ਧਰਨਾ ਲੱਗਿਆ ਹੋਇਆ ਸੀ Khanauri Border ਤੇ, ਇੱਕ ਕਿਸਾਨ ਦੀ ਜਿਹੜੀ ਹੱਤਿਆ ਹੋਈ ਆ ਔਰ ਦੋ ਤਿੰਨ ਕਿਸਾਨ ਜਿਹੜੇ ਜ਼ਖਮੀ ਨੇ, ਇਹ ਸਰਾਸਰ ਅਤਿਆਚਾਰ ਹੈ। ਔਰ ਇੱਥੋਂ ਇਹ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਹੈ, ਬਹੁਤ ਵੱਡਾ ਧੱਕਾ ਕਿਸਾਨਾਂ ਨਾਲ ਕਰ ਰਹੀ ਆ। ਅਸੀਂ ਕਿਸਾਨ ਦੇ ਪਰਿਵਾਰ ਨਾਲ, ਉਹ ਜਿਹੜਾ ਸਾਡਾ ਬੱਚਾ ਇਸ ਦੁਨੀਆ ਤੋਂ ਚਲਿਆ ਗਿਆ, ਉਹਦੇ ਪਰਿਵਾਰ ਨਾਲ ਦੁੱਖ ਵਿਅਕਤ ਕਰਦੇ ਹਾਂ ਔਰ ਅਸੀਂ ਜਿਹੜਾ ਅਤਿਆਚਾਰ ਕੇਂਦਰ ਸਰਕਾਰ, ਹਰਿਆਣਾ ਸਰਕਾਰ ਕਰ ਰਹੀ ਆ, ਅਸੀਂ ਉਸ ਦੇ ਸਖਤ ਖਿਲਾਫ ਹਾਂ। ਸੋ ਇਸ ਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।